4 ਕਿਲੋ ਹੋ ਗਿਆ ਜੀ, 4.7 ਚਾਹੀਦਾ। ਚਾਹੀਦਾ ਜੀ। ਕਿੰਨੇ ਕੁ ਬਚਾ ਲਏ ਹੋਣੇ? ਦਿਓ ਸ਼ੋਅ ਕੋਜ਼ ਨੋਟਿਸ, ਦਿਓ ਸ਼ੋਅ ਕੋਜ਼ ਨੋਟਿਸ, ਦਿਓ ਸ਼ੋਅ ਕੋਜ਼ ਨੋਟਿਸ। ਸਾਰੀ ਪੇਮੈਂਟ ਰੋਕੋ ਜੀ।
ਠੇਕੇਦਾਰ ਸਾਹਿਬ ਕਹਿ ਰਹੇ, ਕਹਿੰਦੇ ਮੈਂ ਤਾਂ 10% ਇੱਥੇ ਵੱਧ ਲਾਏਗਾ।
ਪੁਰਾਣੀਆਂ ਆਦਤਾਂ ਪਈਆਂ ਹੋਈਆਂ ਨੇ, ਬਦਲਣੀਆਂ ਪੈਣਗੀਆਂ।
ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਜਗ੍ਹਾ ਤੋਂ ਜਗ੍ਹਾ ਪੱਟੀ ਗਈ ਸੀ, ਪਰ 700 ਗ੍ਰਾਮ ਮਾਲ ਹੈ ਜਿਹੜਾ ਉਹ ਲਗਭਗ ਘੱਟ ਨਿਕਲਿਆ, ਕਿਉਂਕਿ ਇੱਕ ਪੈਮਾਨਾ ਜਿਸ ਨੂੰ ਸੜਕ ਮਾਪੀ ਜਾਂਦੀ ਹੈ ਔਰ ਮਾਨ ਸਾਹਿਬ ਦੇ ਵੱਲੋਂ ਮੌਕੇ ਤੇ ਸ਼ੋਅ ਕਾਜ਼ ਨੋਟਿਸ ਹੈ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ। ਮਾਨ ਸਾਹਿਬ, ਕਿੰਨਾ ਮਟੀਰੀਅਲ ਚਾਹੀਦਾ, ਨਿਕਲਿਆ ਕਿੰਨਾ ਹੈਗਾ?
4.7 ਚਾਹੀਦਾ ਜੀ, ਲਗਭਗ 3.984 ਹੈ। ਤੇ ਠੇਕੇਦਾਰ ਸਾਹਿਬ ਨੂੰ ਸ਼ੋਅ ਕਾਜ਼ ਨੋਟਿਸ ਜਾਊਗਾ ਤੇ ਜਿੰਨੀਆਂ ਵੀ ਇਹਨਾਂ ਨੇ ਹੋਰ ਸੜਕਾਂ ਬਣਾਈਆਂ ਉਹ ਵੀ ਚੈੱਕ ਕਰਾਂਗੇ ਤੇ ਜਿਹੜਾ ਇਹਨਾਂ ਦਾ ਪੇਮੈਂਟ ਦਾ ਕ੍ਰਾਈਟੇਰੀਆ ਉਹ ਵੀ ਚੇਂਜ ਹੋਊਗਾ ਤੇ ਫਿਊਚਰ ਦੇ ਵਿੱਚ ਇਹਨਾਂ ਦੇ ਜਿਹੜੇ ਠੇਕੇ ਲੈਣੇ ਨੇ ਜਾਂ ਕਿਵੇਂ ਕਰਨੇ ਨੇ, ਉਹ ਉਹਨਾਂ ਤੇ ਅਸੀਂ ਜਿਹੜਾ ਸਕਰੂਟਨੀ ਲਾਵਾਂਗੇ ਸਾਰੇ।
ਤੁਸੀਂ ਪਹਿਲਾਂ ਇੱਕ ਵਾਰਨਿੰਗ ਜਾਰੀ ਕਰਤੀ ਸੀ, ਸਾਰੇ ਠੇਕੇਦਾਰ ਬੁਲਾਏ ਸੀ ਵੀ ਭਾਈ ਅਸੀਂ ਕੋਈ ਪੈਸਾ ਨਹੀਂ ਮੰਗ ਰਹੇ, ਨਾ ਹੀ ਅਸੀਂ ਕਿਸੇ ਨੂੰ ਕੋਈ ਰਿਸ਼ਵਤ ਮੰਗ ਰਹੇ ਹਾਂ, ਘੱਟੋ ਘੱਟ ਇਸ ਤੇ ਮਟੀਰੀਅਲ ਲਾ ਦਿਓ ਜਿਹੜੇ ਤੁਸੀਂ ਪੈਸੇ ਪਹਿਲਾਂ ਕਿਸੇ ਹੋਰ ਨੂੰ ਦਿੰਦੇ ਸੀਗੇ। ਪਰ ਉਸ ਦੇ ਬਾਵਜੂਦ 700 ਗ੍ਰਾਮ ਮਾਲ ਔਰ ਉਹ ਵੀ 1 ਫੁੱਟ ਚੋਂ ਘੱਟ ਨਿਕਲਣਾ, ਔਰ ਠੇਕੇਦਾਰ ਸਾਹਿਬ ਕਹਿ ਰਹੇ, ਕਹਿੰਦੇ ਮੈਂ ਤਾਂ 10% ਇੱਥੇ ਵੱਧ ਲਾਏਗਾ।
ਬਾਰਿਸ਼ਾਂ ਨਾਲ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀ ਪੋਰੀਆਂ ਪੋਰੀਆਂ ਜੀ। ਪੁਰਾਣੀਆਂ ਆਦਤਾਂ ਪਈਆਂ ਹੋਈਆਂ ਨੇ, ਬਦਲਣੀਆਂ ਪੈਣਗੀਆਂ, ਟਾਈਮ ਲੱਗੂਗਾ ਪਰ ਬਦਲਾਂਗੇ, ਇਸੇ ਕਰਕੇ ਆਏ ਅਸੀਂ।
ਜੇ ਤੁਸੀਂ ਨਾ ਆਉਂਦੇ ਸ਼ਾਇਦ ਚੈੱਕ ਵੀ ਨਹੀਂ ਹੋਣਾ ਸੀ।
ਮੇਰਾ ਕੀ ਪਤਾ ਕਿੱਥੇ ਚੱਲ ਜਾਵਾਂ, ਮੈਂ ਜਾਊਂਗਾ, ਸਾਰੇ ਪੰਜਾਬ ਜਾਊਂਗਾ। ਮੈਂ ਤੁਹਾਡੇ ਮੀਡੀਆ ਰਾਹੀਂ ਕਹਿਣਾ ਸਾਰਿਆਂ ਨੂੰ ਕਿ ਜੇ ਕਿਸੇ ਨੇ ਕੋਈ ਘੱਟ ਘੁੱਟ ਮਟੀਰੀਅਲ ਪਾਇਆ, ਜੇ ਉੱਤੋਂ ਦੀ ਪਾਉਣਾ ਹੁਣ ਪਾ ਲਓ, ਠੀਕ ਹੈ। ਮੈਂ ਕੋਈ ਵੀ ਸੜਕ 'ਤੇ ਕਦੋਂ ਵੀ, ਮੈਂ ਤਾਂ ਨਾਲ ਹੀ ਰੱਖੂੰਗਾ ਵੇਟ ਮਸ਼ੀਨ ਜੀ, ਠੀਕ ਹੈ ਨਾ। ਇਹ ਤਾਂ ਕਿਤੇ ਵੀ ਖੜ੍ਹ ਕੇ ਚੈੱਕ ਕਰ ਸਕਦੇ ਹਾਂ। ਇਹੀ ਤਾਂ ਲੋਕਾਂ ਦਾ ਦੁੱਖ ਹੈ ਕਿ ਅਸੀਂ ਟੈਕਸ ਦੇ ਵਿੱਚ ਕੋਈ ਸੀਖਾਂ ਵਾਲੀ ਡੱਬੀ ਤੋਂ ਖਰੀਦਣ ਤੋਂ ਲੈ ਕੇ, ਮਾਚਿਸ ਡੱਬੀ ਤੋਂ ਲੈ ਕੇ ਤੇ ਆਟਾ, ਦੁੱਧ, ਮੋਬਾਇਲ, ਡੀਜ਼ਲ, ਹਰ ਇੱਕ ਚੀਜ਼ 'ਤੇ ਟੈਕਸ ਹੈ, ਲੋਕ ਦੇ ਰਹੇ ਨੇ। ਲੋਕਾਂ ਵੱਲੋਂ ਤਾਂ ਕੋਈ ਕਮੀ ਨਹੀਂ ਨਾ, ਫਿਰ ਇੱਧਰ ਕਮੀ ਕਿਉਂ ਰਹਿੰਦੀ ਹੈ ਵੀ ਲੋਕਾਂ ਦੇ ਸਹੂਲਤਾਂ ਦੇ ਵਿੱਚ? ਹੋਰ ਵੀ ਸੜਕਾਂ ਚੈੱਕ ਕਰੂੰਗਾ।
ਸ਼ੋਕੇਸ ਨੋਟਿਸ ਜਾਰੀ ਹੋ ਚੁੱਕਾ ਜੀ ਇਹਨਾਂ ਨੂੰ ਹੁਣ?
ਕਰ ਦੇਣੇ ਜੀ, ਨਾਲ ਇਹਨਾਂ ਦੀ ਪੇਮੈਂਟ ਵੀ ਰੋਕੀ ਜਾਊਗੀ।
ਸੀਐਮ ਸਾਹਿਬ, ਸਟਾਫ ਆਇਆ ਪਿੱਛੇ। ਤਾਂ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਇਹ ਸੜਕ ਸੀ ਜਿਹੜੀ ਉਹ ਬਣੀ ਹੋਈ ਸੀਗੀ ਔਰ ਇਸ ਸੜਕ ਦੇ ਉੱਪਰ ਜਿਹੜੀ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਸ ਜਗ੍ਹਾ ਦੇ ਉੱਪਰੋਂ ਜਿਹੜਾ ਪੈਮਾਨਾ ਸੀਗਾ, ਅਸ਼ਵਨੀ ਜੀ ਇੱਕ ਵਾਰ ਥੱਲੇ ਦਿਖਾ ਦਈਏ, ਤਾਂ ਇਸ ਜਗ੍ਹਾ ਤੋਂ ਪੈਮਾਨਾ ਸੀ ਜਿਹੜਾ ਉਹ ਲਿਆ ਗਿਆ ਸੀਗਾ ਔਰ ਉਸ ਪੈਮਾਨੇ ਦੇ ਵਿੱਚੋਂ ਜਿਹੜਾ ਤੁਸੀਂ ਦੇਖੋਗੇ ਤਾਂ ਇਸ ਪਾਸੇ ਜਿਹੜਾ weight ਤੁਹਾਨੂੰ ਨਜ਼ਰ ਆ ਸਕਦਾ 4 ਕਿਲੋ 700 800 ਗ੍ਰਾਮ ਦੇ ਕਰੀਬ ਜਿਹੜਾ ਇਹ weight ਹੈ ਜਿਹੜਾ ਚਾਹੀਦਾ ਹੈਗਾ, ਪਰ weight ਓਨਾ ਨਹੀਂ ਨਿਕਲਿਆ। ਔਰ ਤੁਸੀਂ ਇਹ ਦੇਖੋਗੇ ਕਿ ਇਸ ਦੀ ਜਿਹੜੀ ਕੁਆਲਿਟੀ ਤੁਹਾਨੂੰ ਇਹ ਚੀਜ਼ ਨਜ਼ਰ ਆਏਗੀ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਬੇਹੱਦ ਪਤਲਾ ਜਿਹੜਾ ਮਟੀਰੀਅਲ ਹੈ ਉਹ ਨਜ਼ਰ ਆਉਂਦਾ। ਔਰ ਇਹੀ ਇੱਕ ਵੱਡਾ ਕਾਰਨ ਹੈਗਾ ਕਿ ਹੁਣ ਜਿਹੜਾ ਇਸ ਦਾ ਸੈਂਪਲ ਹੈ ਉਹ ਇਸ ਜਗ੍ਹਾ ਦੇ ਉੱਪਰ ਜਿਹੜਾ ਕਲੈਕਟ ਹੈਗਾ ਉਹ ਕੀਤਾ ਜਾ ਰਿਹਾ ਔਰ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਜਿਹੜਾ ਐਕਸ਼ਨ ਦਾ ਜਿਹੜਾ ਕਹੀਏ ਕਿ ਐਲਾਨ ਹੈ ਉਹ ਕਰ ਦਿੱਤਾ ਗਿਆ ਕਿ ਤੁਹਾਡੇ ਤੇ ਐਕਸ਼ਨ ਲਿਆ ਜਾਏਗਾ ਔਰ ਸ਼ੋਕੇਜ਼ ਨੋਟਿਸ ਹੈ ਜਿਹੜਾ ਉਹ ਜਾਰੀ ਕੀਤਾ ਜਾਵੇ, ਪੇਮੈਂਟ ਵੀ ਫਿਲਹਾਲ ਰੋਕ ਦਿੱਤੀ ਜਾਵੇ ਔਰ ਬਾਕੀ ਜਿਹੜੀਆਂ ਸੜਕਾਂ ਇਸ ਠੇਕੇਦਾਰ ਕੋਲ ਸੀ, ਉਹਨਾਂ ਤਮਾਮ ਸੜਕਾਂ ਦੇ ਉੱਪਰ ਵੀ ਰੋਕ ਹੈ ਜਿਹੜੀ ਉਹ ਮੁੱਖ ਮੰਤਰੀ ਪੰਜਾਬ ਦੇ ਵੱਲੋਂ ਲਗਾ ਦਿੱਤੀ ਗਈ ਹੈ ਕਿ ਅੱਗੇ ਤੋਂ ਫਿਲਹਾਲ ਦੀ ਘੜੀ ਕੋਈ ਠੇਕਾ ਜਿਹੜਾ ਉਹ ਨਾ ਦਿੱਤਾ ਜਾਵੇ। ਕੈਮਰਾਮੈਨ ਅਸ਼ਵਨੀ ਦੇ ਨਾਲ ਰੋਹਿਤ ਬੰਸਲ, ਜ਼ੀ ਮੀਡੀਆ, ਪਟਿਆਲਾ।